ਕਹਿੰਦੇ ਵੀ ਹੱਸਦਾ ਬਸਦਾ ਘਰ ਸੀ ਪਰਿਵਾਰ ਸੀਗਾ ਤੁਹਾਡਾ ਤੇ ਕਿਵੇਂ ਪਾਣਾ ਵਰਤਿਆ ਇਹ ਤੁਹਾਡਾ ਮੱਸੀ ਕੰਮ ਕਰਦੇ ਉਸ ਸਮੇਂ ਵਧੀਆ ਕਮਾਉਂਦਾ ਸੀ ਖਾਂਦਾ ਸੀ ਆਪਦੀ ਤੇ ਕੁਦਰਤੀ ਕੰਮ ਕਰਦੇ ਸਮੇਂ ਕਰੰਟ ਦਾ 11000 ਪਾਉਂਟ ਦਾ ਛਟਕਾ ਲੱਗਿਆ ਛਟਕਾ ਲੱਗਣ ਸਾਰੀ ਜਾਨੀ ਮੰਨ ਲਓ 17 ਕੋ ਫੁੱਟ ਦੇ ਰੀਏ ਤੋਂ ਟੋੜ ਦੇ ਛਟਕਾ ਲੱਗ ਰੀ ਰੇਡ ਜੱਟ ਕਰੇ ਹੁੰਦੇ ਹੂੰ ਉਸ ਤੋਂ ਬਾਅਦ ਵੀ ਜਾਨੀ ਮੈਂ ਹੁਣ ਹੁਣ ਤੱਕ ਵੀ ਮੰਜੀ ਤੇ ਵੀ ਆ। ਪਤਾ ਸੀਗਾ ਵੀ ਇਸ ਤਰ੍ਹਾਂ ਦੇ ਹਾਲਾਤ ਬਣ ਜਾਣਗੇ ਵੀ ਜਿਹੜੀ ਕੁੜੀਆਂ ਨੂੰ ਮੈਂ ਕੀ ਬਣਾਉਣਾ ਚਾਹੁੰਦਾ ਸੀਗਾ ਤੇ ਅੱਜ ਉਹਨਾਂ ਨੂੰ ਕੰਮ ਕਰਨਾ ਪੈ ਰਿਹਾ। ਇਹ ਕੋਈ ਮਾਪੇ ਕਦੇ ਸੋਚਤਨ ਬੇਜੀਤ ਕਰੇ ਬੱਚੇ ਕਰਨ। ਮੈਂ ਮਾਤਾ ਸੋਚੇ ਵਧੀਆ ਉਹਨੂੰ। ਪਰ ਨਹੀਂ ਸਮਾਉਲਟੂ ਕੀ ਬਣਾਉਣਾ ਚਾਹੁੰਦੇ ਸੀ ਉਹਨਾਂ ਨੂੰ? ਪੜਾਉਣਾ ਬੱਚੇ ਤਾਂ ਬਹੁਤ ਮਾਪੇ ਤਾਂ ਬਹੁਤ ਕੋਸ਼ਿਸ਼ ਤਾਂ ਹੁੰਦੇ ਨੇ। ਪਰ ਨਹੀਂ ਸਮਾਉਲਟੂ ਤੇ ਬੱਚੇ ਹੁਣ ਆਪਦੇ ਆਪ ਹੀ ਪੜ੍ਹਦੇ ਨੇ। ਮਾੜੇ ਮੋਟੇ ਗਜ਼ਾਰਾ ਕਰ ਹੀ ਜਾਂਦੇ। ਮੇਰੀ ਰੋਟੀ ਪਾਣੀ ਉਹਨਾਂ ਦੇ ਸਿਰ ਤੇ ਹੀ ਆ ਮੇਰੇ ਜੋ ਵੀ ਡਾਕਟਰੀ ਖਰਚੇ ਉਹਨਾਂ ਬੱਚਿਆਂ ਨੇ ਸਾਂਭਿਆ ਹੈ ਮੈਂ ਤੇ ਮੈਂ ਲੈਟਰਿੰਗ ਬਾਥਰੂਮ ਸਭ ਉਹਨਾਂ ਨੇ ਕਿਉਂ ਮੈਨੂੰ ਇਸ ਟੋਟਲ ਮੈਨੂੰ ਮੂਵਮੈਂਟ ਨਹੀਂ ਆ ਗਈ ਕੋਲ ਵੀ ਅੰਦਰੋਂ ਤਾਂ ਅੱਧਾ ਲੱਛ ਲਿਆ ਜਾਂਦਾ ਵੀ ਮੈਂ ਇਹਨਾਂ ਨੂੰ ਖਵਾਣਾ ਇਹ ਮੈਨੂੰ ਖਵਾ ਰਿਹਾ ਬੱਚੇ ਮੈਂ ਤਾਂ ਆਪਣੇ ਬੱਚਿਆਂ ਨੂੰ ਮੈਂ ਤਾਂ ਆਪਣੇ ਆਪ ਪਾਲਸ ਕਰਨ ਕਰਾਉਣਾ ਚਾਹੁੰਦਾ ਪੜਾਉਣਾ ਚਾਹ ਪੜਦੀ ਉਹ ਆਪਦੇ ਖਰਚ ਤੇ ਆਪ ਪੜਦੀ ਆਪ ਦਾ ਧੜੀ ਜੂਤ ਲਾਏ ਹੁੰਦੇ ਮੈਂ ਕਿ ਭਾਈ ਤੁਸੀਂ ਆਪ ਦਾ ਪੜ੍ਹ ਲਓ ਜੀ ਪੜ੍ਹ ਗਏ ਪੜਾਂਗੇ ਭਾਈ ਵੱਡੀ ਬੇਟੀ ਨੇ ਤਾਂ ਛੱਡਤੀ ਸੀ ਸਾਰਾ ਕੁਝ ਪੜਾਈ ਛੱਡਤੀ ਸੀ ਹੂੰ ਨੇ ਪੜਾਈ ਛੱਡ ਗਏ ਮੇਰੇ ਤੇ ਰਹੀ ਸਤਿ ਸ਼ਕਾਲ ਤੁਸੀਂ ਦੇਖ ਰਹੇ ਹੋ ਦਾ ਸਿਟੀ ਹੈਡਲਾਈਨਸ ਲਗਾਤਾਰ ਤੁਹਾਡੇ ਕੋਲੇ ਇਹੋ ਜਿਹਾ ਵੀਡੀਓ ਸਾਂਝੀ ਕਰਦੇ ਆ ਜਿਸ ਤੋਂ ਦੇਖ ਕੇ ਕਈ ਵਾਰੀ ਲੋਕਾਂ ਦਾ ਦਿਲ ਭੱਜ ਜਾਂਦਾ ਤੇ ਕਈ ਵਾਰੀ ਲੋਕ ਸੋਚਦੇ ਨੇ ਵੀ ਰੱਬ ਨੇ ਇਹੋ ਜਿਹਾ ਪਾਣਾ ਕਿਉਂ ਵਰਤਦਾ ਜਿਸ ਤੋਂ ਲੈ ਕੇ ਅੱਜ ਜੇ ਅਸੀਂ ਪਹੁੰਚੇ ਆ ਪਿੰਡ ਬਲਾਰ ਦੇ ਵਿੱਚ ਜਿੱਥੇ ਸਾਨੂੰ ਇੱਕ ਫੋਨ ਆਉਂਦਾ ਹੈ ਤੇ ਉਸ ਤੋਂ ਬਾਅਦ ਪਤਾ ਲੱਗਦਾ ਕਿ ਵੀਰ ਜੂਣੇ ਬਹੁਤ ਜ਼ਿਆਦਾ ਮਜ਼ਬੂਰ ਨੇ ਕਿਉਂਕਿ ਪੜੇ ਲਿਖੇ ਨਹੀਂ ਤੇ ਉਸ ਤੋਂ ਬਾਅਦ ਬਹੁਤ ਸਾਰੇ ਕੰਮ ਵੀ ਕੀਤੇ ਪਰ ਇੱਕ ਅਜਿਹਾ ਪਾਣਾ ਵਰਤ ਗਿਆ ਜਿਸ ਨੂੰ ਲੈ ਕੇ ਅੱਜ 3 ਸਾਲਾਂ ਤੋਂ ਜਿਹੜੇ ਇੱਕ ਘਰੇ ਬੈਠੇ ਨੇ ਤਾਂ ਗੱਲਬਾਤ ਕਰਦੇ ਆ ਮੇਰੇ ਨਾਲ ਮੌਜੂਦ ਨੇ ਭਾਜੀ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਠੀਕ ਹੋ ਭਾਜੀ ਠੀਕ ਹੈ ਜੀ ਕਿਵੇਂ ਹੋਇਆ ਇਹ ਸਭ ਕਹਿੰਦੇ ਵੀ ਹੱਸਦਾ ਬਸਦਾ ਘਰ ਸੀ ਪਰਿਵਾਰ ਸੀਗਾ ਤੁਹਾਡਾ ਤੇ ਕਿਵੇਂ ਪਾਣਾ ਵਰਤਿਆ ਇਹ ਤੁਹਾਡਾ ਮੱਸੀ ਕੰਮ ਕਰਦੇ ਉਸ ਸਮੇਂ ਵਧੀਆ ਕਮਾਉਂਦਾ ਸੀ ਖਾਂਦਾ ਸੀ ਆਪਦੀ ਤੇ ਕੁਦਰਤੀ ਕੰਮ ਕਰਦੇ ਸਮੇਂ ਫਰਾਂਟ ਦਾ 11000 ਪੂਲ ਤੇ ਛਟਕਾ ਲੱਗਿਆ ਹੂੰ ਛਟਕਾ ਲੱਗਣ ਸਾਰੀ ਮੈਂ ਜਾਨੀ ਮੰਨ ਲੂ 17 ਕੋ ਫੁੱਟ ਦੇ ਰਿਹਾ ਸੀ ਤੋਂ ਡਿਗੇ ਦੇਖਦੇ ਸਾਰੀ ਮੇਰੀ ਰੇਡ ਦੀ ਹੱਡੀ ਖਰੇਕ ਪਰਦੀ ਹੂੰ ਉਸ ਤੋਂ ਬਾਅਦ ਵੀ ਜਾਨੀ ਮੈਂ ਹੁਣ ਹੁਣ ਤੱਕ ਵੀ ਮੰਝੇ ਤੀ ਬਿਆ ਹੂੰ ਕਵੌਨ ਵਾਲਾ ਪਰਿਵਾਰ ਦੇ ਵਿੱਚ ਮੈਂ ਹੀ ਸੀ ਜਾਨੀ ਫਾਦਰ ਸਾਹਿਬ ਹੈਗੇ 70 ਕੇ ਸਾਲ ਦੇ ਨੇ ਹੂੰ ਤੇ 70 ਸਾਲ ਤੋਂ ਬਾਅਦ ਵੀ ਥੋੜੀ-ਮੋਟੀ ਮੇਰੇ ਨਾਲ ਹੈਲਪ ਕਰਦੇ ਸੀਗੇ ਹੂੰ ਕਿ ਕੋ ਮੌਨ ਦਾ ਕੋਈ ਸਾਧਨ ਹੋ ਸਕੈ ਨਹੀਂ। ਹੂੰ ਤੇ ਮੈਂ ਹੀ ਕੋ ਮੌਨ ਵਾਲਾ ਸੀਗਾ ਤੇ ਤਿੰਨ ਬੇਟੀਆਂ ਨੇ ਮੇਰੇ ਇੱਕ ਬੇਟਾ ਪੁੱਤ। ਹੂੰ ਯਾਨੀ ਪੰਨੇ ਮੈਂਬਰ ਨੇ ਮੌਨ ਵਾਲਾ ਕੱਲ ਮੈਂ ਹੀ ਸੀ। ਸਿਰਫ ਤੁਸੀਂ ਕਮਾਉਂਦੇ ਹੋ। ਮੰਨਦੇ ਸੀ। ਹੂੰ ਤੇ ਕਰਦਾ ਗੁਜ਼ਾਰਾ ਵੀ ਸਿਰਫ ਤੁਹਾਡੇ ਪੈਸਿਆਂ ਦੇ ਨਾਲ ਹੁੰਦਾ ਸੀਗਾ ਤੇ ਹੁਣ ਕਿਵੇਂ ਹੁੰਦਾ ਫਿਰ? ਬਸ ਹੁਣ ਮੇਰੇ ਮੜ ਮੋਟੇ ਬੇਟੀ ਆ ਛੋਟਾ ਕੰਮ ਕਰ ਲੈਂਦੀ ਆ। ਹੂੰ ਜੋ ਕਰ ਗੁਜ਼ਾਰਾ ਕਰ ਲੈਂ। ਹੂੰ ਬਾਕੀ ਪਿੰਡ ਦੀ ਮਦਦ ਕੁਛ। ਹੂੰ ਮਾੜੇ ਮੋٹے ਸਹਜ ਉਹਦੀ ਰੇਖਾ ਵੀ ਹੈ ਜਿਹੜੇ ਮਾਰੇ ਮੋਟੀ ਮਦਦ ਕਰ ਦਿੰਦੇ ਹੂੰ ਵੀ ਉਹਨਾਂ ਦੇ ਸਿਰ ਤੇ ਮਾੜਾ ਮੋਟਾ ਗੁਜ਼ਾਰਾ ਕਰਦਾ ਚੱਲੀ ਜਾਂਦਾ ਹੂੰ ਪਹਿਲਾਂ ਕੀ ਕਰਦੇ ਸੀ ਜਦੋਂ ਤੁਸੀਂ ਠੀਕ ਸੀਗੇ ਪਹਿਲਾਂ ਠੀਕ ਜੀ ਮੈਂ ਖੁਦ ਆਪਦੀ ਜਾਨ ਰਾਜ ਮਿਸਤਰੀ ਦਾ ਕੰਮ ਕਰਦੇ ਸੀਗੇ ਤੇ ਆਪਦਾ ਵਧੀਆ ਜਾਨੀ ਦਿਹਾੜੀ ਤੋਂ ਤਾਂ ਵਧੀਆ ਕਰਦਾ ਸੀਗਾ ਕਰਦਾ ਸਾਰਿਆਂ ਨਾਲ ਵਧੀਆ ਗੁਜ਼ਾਰਾ ਕੀਤਾ ਤੇ ਫਾਦਰ ਸਾਹਿਬ ਵੀ ਮਾਣੀ ਮੋਟੀ ਮੇਲੇ ਹੈਲਪ ਕਰਦੇ ਸੀਗੇ ਤੇ ਪਰ ਹੁਣ ਕੋਈ ਸਥਿਤੀ ਨਹੀਂ ਹੈ ਜੀ ਜਾਨ ਪਰਿਵਾਰ ਪਾਲਦਾ ਸੀ ਇਹਦਾ ਪਰ ਹੁਣ ਜਾਨੀ ਰਾਹ ਨਹੀਂ ਸੀ ਜੀ ਮੋਢੇ ਦੀ ਕਹਿੰਦੇ ਪੜੇ ਲਿਖੇ ਵੀ ਤੁਸੀਂ ਬਹੁਤ ਸੀਗੇ ਵੀ ਤੁਸੀਂ ਕੀ ਕਰਨਾ ਚਾਹੁੰਦੇ ਸੀ ਜ਼ਿੰਦਗੀ ਚ ਜਾਨੀ ਬੀਬੀਏ ਸੈਕੰਡ ਯੀਅਰ ਤੋਂ ਛੱਡੀ ਐ ਮੈਂ ਪੜਾਈ। ਅਸੀਂ ਛੱਡਤੀ ਸੀਗੀ ਛੱਡਤੀ ਸੀ ਕਿਉਂਕਿ ਹਾਂ ਆਰਥਿਕ ਤੰਗੀ ਸੀ ਕੁਝ ਤੇ ਘਰ ਦੇ ਖਰਚੇ ਨਹੀਂ ਹਾਲਾਤ ਸੰਭਲ ਰਹੇ ਸੀਗੇ। ਤੇ ਨਾ ਸੰਭਲਣ ਕਾਰਨ ਕਰਕੇ ਤੇ ਨੂੰ ਪੜਾਈ ਛੱਡਨੀ ਪਈ ਫਾਦਰ ਸਾਹਿਬ ਨਾਲ ਨੌਕਰੀ ਕੋਈ ਮਿਲਦੀ ਨਹੀਂ ਸੀ। ਤੇ ਫਾਦਰ ਸਾਹਿਬ ਨਾਲ ਹੀ ਫਿਰ ਮੈਂ ਆਪ ਕੰਮ ਕਰਦਾ ਗਿਆ। ਪਹਿਲਾਂ ਦਿਹਾੜੀ ਕਰਨ ਲੱਗੇ ਹੌਲੀ ਹੌਲੀ ਕੋਈ ਰਾਜਮਸਤੀ ਦਾ ਕੰਮ ਸੀ। ਤੇ ਕੰਮ ਸਿੱਖਣ ਤੋਂ ਬਾਅਦ ਜਣੀ ਐਸਪੀ ਉਹ ਵਧੀਆ ਗੱਜਰ ਕਰਦੇ ਸੀ ਹੂੰ ਤੇ ਬਸ ਆ ਸਮੇਂ ਦਾ ਹੁਣ ਤੁਹਾਨੂੰ ਪਤਾ ਹੀ ਆ ਵੀ ਹਾਲਾਤ ਇਹੋ ਜਿਹੇ ਆ ਗਏ ਸੀਗੇ ਨਹੀਂ ਕਰਦੇ ਨਾ ਕੋਈ ਰਸਤਾ ਜੀ ਹੂੰ ਤੇ ਇਸ ਤੋਂ ਇਲਾਵਾ ਮੇਰੇ ਕੋਲ ਹੋਰ ਵੀ ਸਾਧਨ ਦੀ ਹੈ ਸੀ ਹੂੰ ਕਿੰਨੇ ਟਾਈਮ ਤੋਂ ਤੁਸੀਂ ਘਰੇ ਬੈਠੇ ਹੋ ਮੈਂ 3 ਸਾਲ ਤੋਂ ਬੈਠਾ ਹਾਂ ਸਨ 2011 ਤੋਂ 11ਵੇਂ ਮਹੀਨੇ ਤੋਂ ਬੈਠਾ ਹਾਂ ਹੂੰ ਤੇ ਉਸ ਤੋਂ ਉਸ ਤੋਂ ਸਾਮਾੜ ਪਟਾ ਬੀਤੀ ਹੀ ਕੰਮ ਸੰਭਾਲਦੀਆਂ ਨੇ ਹੂੰ ਪੀਟੀ ਕੰਮ ਕਰਦੇ ਆ ਤੁਹਾਡੇ ਹਾਂ ਜੀ ਮੜ ਮੁੱਟੀ ਦਿਹਾੜੀ ਦਾ ਉਹੀ ਦਿਹਾੜੀ ਜੋਤਾ ਪਿੰਡ ਪਿੰਡ ਚ ਕੰਮ ਕਰ ਲਿਆ ਜਿਆ ਸ਼ਹਿਰ ਕਰਿਆ ਵੀ ਉਹੀ ਕਰਦੇ ਸੀ ਦਿਹਾੜੀ ਕਦੇ ਸੋਚਿਆ ਸੀਗਾ ਵੀ ਇਸ ਤਰ੍ਹਾਂ ਦੇ ਹਾਲਾਤ ਬਣ ਜਾਣਗੇ ਵੀ ਜਿਹੜੀ ਕੁੜੀਆਂ ਨੂੰ ਮੈਂ ਕੀ ਬਣਾਉਣਾ ਚਾਹੁੰਦਾ ਸੀਗਾ ਤੇ ਅੱਜ ਉਹਨਾਂ ਨੂੰ ਕੰਮ ਕਰਨਾ ਪੈ ਰਿਹਾ ਇਹ ਤਾਂ ਕੋਈ ਮਾਪਾ ਕਦੇ ਸੋਚਤੋਂ ਬੇ ਜੀ ਚ ਕਰੇ ਬੱਚੇ ਕਰਨ ਮੈਂ ਤਾਂ ਸੋਚੇ ਵਧੀਆ ਤੁਹਾਨੂੰ ਪਰ ਨਹੀਂ ਸਮਾਉ ਟੂ ਕੀ ਬਣਾਉਣਾ ਚਾਹੁੰਦੇ ਸੀ ਉਹਨਾਂ ਨੂੰ ਪੜਾਉਣਾ ਬੱਚੇ ਦਾ ਬਹੁਤ ਮਾਪੇ ਦਾ ਬਹੁਤ ਕੋਸ਼ਿਸ਼ ਤਾਂ ਹੁੰਦੇ ਨੇ ਪਰ ਨਹੀਂ ਸਮਾਉਣ ਮੇਰੇ ਤੋਂ ਉਲਟ ਹੋਇਆ ਤੇ ਬੱਚੇ ਹੁਣ ਆਪ ਦੇ ਆਪ ਹੀ ਪੜਦੇ ਨੇ ਮਾੜੇ ਮੁੱਠਾ ਗੁਜ਼ਾਰ ਕਰ ਹੀ ਜਾਂਦੇ ਮੇਰੀ ਰੋਟੀ ਪਾਣੀ ਉਹਨਾਂ ਦੇ ਸਿਰ ਤੇ ਹੀ ਆ ਮੇਰਾ ਜੋ ਵੀ ਡਾਕਟਰੀ ਕਰਚਾ ਉਹਨਾਂ ਬੱਚਿਆਂ ਨੇ ਸਾਂਭਿਆ ਮੈਂ ਤੇ ਮੈਂ ਲੈਟਰਿੰਗ ਬਾਥਰੂਮ ਸਭ ਉਹਨਾਂ ਨੇ ਕਿਉਂ ਮੈਨੂੰ ਇਸ ਤੋਟਲੇ ਮੈਨੂੰ ਮੂਵਮੈਂਟ ਨਹੀਂ ਹੋਗੀ ਬਿਲਕੁਲ ਪੈਰਾਂ ਦੀ ਕਿਸ ਤਰ੍ਹਾਂ ਦੀ ਹਲਾਕ ਬਿਲਕੁਲ ਮੈਂ ਖੜ੍ਹ ਮ ਨਹੀਂ ਸਕਦਾ ਮੈਂ ਸਾਰੇ ਉਹਨਾਂ ਕੋ ਸਕੇ ਚੱਕ ਕੇ ਹੀ ਬਿਠਾਉਣਾ ਮੈਨੂੰ ਵੀਲ ਤੇ ਚੱਕ ਕੇ ਹੀ ਛੱਡਦੇ ਨੇ ਬਈ ਇੱਥੇ ਵੀ ਜੇ ਮੈਂ ਆਉਣਾ ਵੀ ਆ ਕਿਤੇ ਬਾਹਰ ਆਉਣਾ ਤਾਂ ਬੱਚੇ ਛੱਡ ਕੇ ਜਾਂਦੇ ਨੇ। ਹੂੰ। ਮਤਲਬ ਤੁਸੀਂ ਆਪ ਕੁਝ ਨਹੀਂ ਕਰ ਪਾਉਂਦੇ ਹੈਗੇ। ਬਸ ਇੱਕ ਰੋਟੀ ਖਾ ਸਕਦਾ। ਹੋਰ ਕੁਝ ਨਹੀਂ ਕਰ ਸਕਦਾ। ਨਾ ਲੈਟਰਨ ਦਾ ਨਾ ਬਾਥਰੂਮ ਦਾ। ਮੇਰੇ ਸਭ ਬੱਚੇ ਆਤ। ਜਦੋਂ ਘਰੇ ਬੈਠੇ ਹੁੰਦੇ ਆ ਤੁਸੀਂ ਕੁੜੀਆਂ ਕੰਮ ਤੇ ਜਾਂਦੀਆਂ ਕਿਸ ਤਰ੍ਹਾਂ ਦਾ ਮਹਿਸੂਸ ਹੁੰਦਾ? ਮਹਿਸੂਸ ਕਿਸੇ ਮਾਪੇ ਨੂੰ ਵੀ ਇਹ ਚੰਗਾ ਤਾਂ ਮਹਿਸੂਸ ਹੁੰਦਾ ਹੀ ਨਹੀਂ। ਅੰਦਰੋਂ ਤਾਂ ਦਿਲ ਛੱਲਿਆ ਜਾਂਦਾ ਵੀ ਮੈਂ ਇਹਨਾਂ ਨੂੰ ਖਵਾਣਾ ਇਹ ਮੈਨੂੰ ਖਵਾ ਰਿਹਾ। ਕੋਈ ਨੀ ਤੜ ਦੇ ਨਾਲ ਪਾਪੂ ਬਾਪੂ ਖੋ ਗਏ ਤਾਂ ਦੇਖ ਸਕਦੇ ਹੋ ਕਿ ਪਾਜੀ ਪਾਪੂ ਖੋ ਗਏ ਅਸੀਂ ਕਰਨੀ ਨਹੀਂ ਚਾਹੁੰਦੇ ਗੱਲਾਂ ਪਰ ਤੁਹਾਡੇ ਤੱਕ ਪਹੁੰਚਾਣੀ ਵੀ ਬਹੁਤ ਜ਼ਰੂਰੀ ਹੈ ਕਿਉਂਕਿ ਬਾਈ ਜੀ ਉਹਨਾਂ ਨੂੰ ਹੈਲਪ ਦੀ ਬਹੁਤ ਜ਼ਰੂਰਤ ਹੈ ਤਾਂ ਦੇਖ ਸਕਦੇ ਹੋ ਕਿ ਪੈਰ ਜਿਹੜੇ ਨੇ ਉਹ ਕਾਫੀ ਸਮਾਂ ਤੋਂ ਜਿਹੜੇ ਨੇ ਉਹ ਖੜੇ ਹੋਏ ਨੇ ਤੇ ਜਿਸ ਤਰ੍ਹਾਂ ਤੁਸੀਂ ਰਾਜ ਮਿਸਤਰੀ ਦਾ ਕੰਮ ਕਰਦੇ ਸੀਗੇ ਤੇ ਫਿਰ ਉੱਥੇ ਕਿਵੇਂ ਕੰਮ ਕਰਦੇ ਹੋ ਵੀ ਉੱਥੇ ਤਾਂ ਵੀ ਤੁਸੀਂ ਕਰ ਨਹੀਂ ਸਕਦੇ ਨਹੀਂ ਮੈਂ ਜੋ ਮੈਂ ਨਹੀਂ ਕੰਮ ਕਰ ਨਹੀਂ ਸਕਦਾ ਮੈਨੂੰ ਡਾਕਟਰਾਂ ਨੇ ਖੁਦ ਕਹਿ ਦਿੱਤ ਕਿ ਵੀ ਕਹਿੰਦੇ ਜੇ ਜੱਬ ਰੱਬ ਤੋਂ ਕਿ ਜੋ ਉੱਥੇ ਵੀ ਖੜੇ ਹਤੂੰ ਤਾਬਦਾ ਹੀ ਤੋਰ ਫਿਰ ਸਕਦਾ ਹੂੰ ਤੇ ਬਾਕਮ ਨਹੀਂ ਕਰ ਸਕਦਾ ਹੂੰ ਹਾਰਡ ਕੰਮ ਨਹੀਂ ਕਰ ਸਕਦਾ ਹੂੰ ਜੇ ਕਮਾਕ ਕਰਦਾ ਸੀ ਪਰ ਉਹ ਹਾਰਡ ਕੰਮ ਨਹੀਂ ਹੋ ਸਕਦਾ ਨਹੀਂ ਹੋ ਸਕਦਾ ਨਹੀਂ ਤੇ ਡੈਡੀ ਹੁਣੀ ਡੈਡੀ ਹੁਣੀ ਤੁਹਾਨੂੰ 70 72 ਸਾਲ ਦੇ ਹੋਗੇ ਉਹਨਾਂ ਨੂੰ ਤੁਹਾਨੂੰ ਪਤਾ ਹੀ ਬਿਰਤ ਚਕਾਉਣ ਕੰਮ ਕਰੇ ਹੂੰ ਮਾਪਿਆਂ ਨੂੰ ਵੀ ਹੌਸਲਾ ਬੇਟੇ ਨਾਲ ਹੀ ਦਾ ਮਾਪਿਆਂ ਨੂੰ ਵੀ ਹੌਸਲਾ ਸੀਗਾ ਵੀ ਮੇਰਾ ਮੁੰਡਾ ਵੱਡਾ ਹੋ ਗਿਆ ਤੇ ਹੁਣ ਮੈਨੂੰ ਕਮਾ ਕੇ ਪਰ ਅੱਜ ਉਲਟਾ ਹੋ ਗਿਆ ਵੀ ਇਹ ਜ ਮੁੰਡਾ ਘਰੇ ਬੈਠਾ ਡੈਡੀ ਦੇਖ ਕੇ ਫਿਰ ਕੀ ਸੋਚਦੇ ਹੋਣੇ ਮਾਪਿਆਂ ਨੂੰ ਪਤਾ ਹੀ ਆ ਵੀ ਮਾਪਿਆਂ ਨੂੰ ਕੀ ਸੋਚਣਾ ਮਾਪੇ ਤਾਂ ਅੱਧੇ ਟੁੱਟ ਜਾਂਦੇ ਆ ਜਦ ਤੇ ਹਿੱਸੇ ਬਰਾਬਰ ਦੀ ਵੰਡ ਟੁੱਟ ਜੇ ਵੀ ਸਮੇਤ ਤੇ ਮੈਂ ਮਾਪੇ ਕਿਤੇ ਹੋਂਸਾ ਲਗਾ ਲੈਂਗੇ ਮਾਪੇ ਤਾਂ ਵੈਸੇ ਅੱਧੇ ਹੋ ਜਾਂਦੇ ਨੇ ਤੇ ਹੁਣ ਕੀ ਕੰਮ ਕਰਦੇ ਹੋ ਤੁਸੀਂ ਗੁਜ਼ਾਰਾ ਕਿਵੇਂ ਕਰਦੇ ਕਰਦੇ ਬਸ ਮੇਰੇ ਬੱਚਿਆਂ ਸਿੱਤੇ ਇਹ ਮਾੜਾ ਮੋਟਾ ਗੁਜ਼ਾਰਾ ਉਹ ਦਿਹਾੜੀ ਧੂੜੀ ਲਾਏ ਆਉਂਦੇ ਤੁਸੀਂ ਕੁਝ ਨਹੀਂ ਕਰਦੇ ਮੈਂ ਬਿਲਕੁਲ ਨਹੀਂ ਮੈਂ ਤਾਂ ਕਰੀ ਬਿਲਕੁਲ ਬੈਠਾ ਮੈਂ ਤਾਂ ਬੱਚੇ ਇੱਥੇ ਛੱਡ ਜਾਣਗੇ ਮਾੜੇ ਮੋਟੇ ਬਾਹਰ ਭੇਜਿਆ ਨਾ ਕਿ ਗਲੀ 'ਚ ਨਹੀਂ ਮੈਂ ਅੱਛਾ ਕਰਨਾ ਚਾਹੁੰਦੇ ਹੋ ਕੁਝ ਕੁਝ ਕਰਨਾ ਤਾਂ ਚਾਹੁੰਨਾ ਹੀ ਮੈਂ ਕਹਿੰਦਾ ਵੀ ਵਾਹ ਹੁਣ ਚਲੋ ਜੇ ਮੈਨੂੰ ਸਾਰ ਮਹਾਰਾਜ ਨੇ ਬੈਠਾ ਨਾ 5-7 ਘੰਟੇ ਬੈਠਣ ਲਈ ਦਿੱਤਾ ਵੀ ਚਲ ਮੇਰਾ ਕੋਈ ਸਾਧਨ ਜੀ ਬਣਦਾ ਵਾ ਤੇ ਮੈਂ ਆਪਦਾ ਕੋਈ ਫੈਕਟਰੀ ਜੀ ਇੰਡਸਟਰੀ 'ਚ ਕੋਈ ਕੰਮ ਕਰ ਸਕਦਾ ਬੈਠ ਕੇ ਵੀ ਮੈਨੂੰ ਜੇ ਕੋਈ ਕੰਮ ਹੈ ਜਿਵੇਂ ਜੇ ਸਕਿਉਰਟੀ ਗਾਰਡ ਦੇ ਬਾਹਰ ਬੈਠਣ ਦਾ ਮਿਲ ਜੇ ਲੋਕ ਇਸ ਤਰ੍ਹਾਂ ਦੇ ਜਿਵੇਂ ਕਿਸੇ ਨਾਲ ਹੈਂਡੀਕੈਪਡ ਹੋਵੇ ਜਾਂ ਕੋਈ ਵੀ ਇਸ ਤਰ੍ਹਾਂ ਦਾ ਹੋਵੇ ਕੰਮ ਮੰਗਣ ਜਾਂਦੇ ਤਾਂ ਵੀ ਉਹ ਵੀ ਅਲੱਗ ਤਰੀਕੇ ਦਾ ਵੀ ਵਿਹਾਰ ਕਰਦੇ ਕਰਦੇ ਆ ਤੁਹਾਡੇ ਤਾਂ ਕਦੇ ਗਏ ਤੁਸੀਂ ਇਸ ਤਰ੍ਹਾਂ ਠੀਕ ਹੈ ਜੀ ਬਸ ਤੁਹਾਨੂੰ ਪਤਾ ਹੀ ਉਹ ਉਸ ਲਈ ਕੀ ਸੋਚਣਾ ਕਿਸੇ ਨੇ ਉਹ ਤਾਂ ਇਹੀ ਸੋਚਦੇ ਨੇ ਵੀ ਕੰਮ ਦਾ ਤਾਂ ਬੰਦਾ ਹੈ ਹੀ ਨਹੀਂ ਹੂੰ ਵੀ ਉਹ ਕੀ ਕਰ ਸਕਦਾ ਕੰਮ ਹੂੰ ਹਾਂ ਸਾਲਾ ਤਾਂ ਕੀ ਦੇਣਾ ਸਗਰ ਤੋੜ ਦਿੰਦੇ ਨੇ ਹੂੰ ਮੈਨੂੰ ਲੱਗਦਾ ਨਹੀਂ ਇਹ ਕੰਮ ਨਹੀਂ ਕਰ ਸਕਦਾ ਹੂੰ ਕੀ ਕਰਨਾ ਚਾਹੁੰਦੇ ਹੋਣ ਕੀ ਚਾਹੁੰਦੇ ਮੈਂ ਤੇ ਚਾਹੁੰਦਾ ਵੀ ਚੱਲ ਜੇ ਮੈਨੂੰ ਕੋਈ ਸਾਧਨ ਬਣਦਾ ਹੋਣ ਜਾਣ ਦਾ ਬਾਹਰ ਜਿੱਕਣੋਂ ਮੈਂ 4-5 ਘੰਟੇ ਬੈਠਾ ਵੀ ਰਹਿ ਸਕਦਾ ਤੇ ਬੈਠ ਕੇ ਵੀ ਮੈਂ ਕੋਈ ਕੰਮ ਕਰ ਸਕਦਾ ਕੋਈ ਰਿਸ਼ਤੇਦਾਰ ਨੇ ਤੁਹਾਡੀ ਸਾਰ ਨਹੀਂ ਲਿੱਤੀ ਕੋਈ ਰਿਸ਼ਤੇਦਾਰ ਵੀ ਇੰਨੇ ਰਿਸ਼ਤੇਦਾਰ ਹੁੰਦੇ ਵੀ ਕਿਸੇ ਨੇ ਪੁੱਛਿਆ ਨਹੀਂ ਵੀ ਤੁਸੀਂ ਕਿਸ ਹਾਲਾਤਾਂ ਚ ਕੋਈ ਰਿਸ਼ਤੇਦਾਰ ਕੋਈ ਨਹੀਂ ਪੁੱਛਿਆ ਹਾਂ ਮੈਨੂੰ ਪਿੰਡ ਨੇ ਮਦਦ ਜੁਰ ਅੱਜ ਵੀ ਉਹਨਾਂ ਦਾ ਸਹਾਨ ਪਿੰਡ ਦਾ ਵੀ ਜੇ ਕਿਤੇ ਇਹ ਪੈਸੇ ਸਮੇਂ ਨਾ ਇਕੱਠੇ ਕਰਕੇ ਦਿੰਦੇ ਮੇਰਾ ਪਰੇਸ਼ਾਨ ਵੀ ਨਹੀਂ ਹੋਣਾ ਕਿਸੇ ਰਿਸ਼ਤੇਦਾਰ ਨਹੀਂ ਪਰਾ ਹੈਗੇ ਤੁਹਾਡੇ ਮੈਂ ਕੱਲ ਲਈ ਮਾਪੇ ਤਾਂ ਕੱਲਾ ਬੁੱਤ ਬੈ ਕਹਿਣਾ ਚਲੋ ਬੈ ਹੀ ਹੋਏ ਆ ਉਹ ਵੀ ਤੁਹਾਨੂੰ ਪਤਾ ਹੈ ਮਾਰੇ ਹਲਾਤ ਸਾਹ ਸਾ ਛੱਡ ਜਾਂਦੇ ਕਦੇ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਵੀ ਮੈਨੂੰ ਮਦਦ ਦੀ ਲੋੜ ਹੈ ਤੁਸੀਂ ਮੇਰੀ ਮਦਦ ਕਰੋ ਕੀਤੀ ਤੇ ਬਥੇਰੀ ਹੈ ਪਰ ਨਹੀਂ ਕੋਈ ਨਹੀਂ ਆਉਂਦਾ ਉਸ ਸਮੇਂ ਕੋਈ ਨਹੀਂ ਆਉਂਦਾ ਹਲਾ ਕਨ ਬਗਾਰੀ ਗੱਲ ਪਾਉਣੀ ਹੈ ਬੇਹਨੇ ਕਿਹੜਾ ਕੋ ਸਾਥ ਦੇਣਾ ਹੁਣ ਦਰਦ ਤਾਂ ਕੋਈ ਛੇਦੀ ਬੁਲਾਉਂਦਾ ਨਹੀਂ ਆਹ ਲਗਾਹਦਾ ਜੇ ਕਿਸੇ ਨਾਲ ਹੈ ਲੋਵੀ ਕਰਨੀ ਅਗਲਾ ਕਹਿੰਦਾ ਯਾਰ ਕਰੇ ਦੀ ਨੰਗਾ ਜੈਨ ਕੋਈ ਨਾ ਕੋਈ ਬਗਾਰ ਨਾ ਪਾ ਬਗਾਰ ਨਾ ਪਾ ਦੇ ਹਾਂ ਇਹ ਹਾਲਾਤ ਕਰਾ ਹੋ ਗਏ ਸਥਿਤੀ ਦੇਖ ਕੇ ਰਹੇ ਕੋ ਭਾਈ ਜੀ ਪਰ ਯਾਨੀ ਮੈਨੂੰ ਪਿੰਡ ਨੇ ਕੋ ਅਜੀਬ ਜਿਹਾ ਬਚਿਆ ਬੈਠਾ ਤਾਂ ਅੱਜ ਪਿੰਡ ਦੇ ਧਿਆ ਦੇ ਸਿਰ ਤੇ ਬੈਠਾ ਹੂੰ ਵੀਲ ਚੇਅਰ ਤੇ ਕੰਮ ਕਰਦੇ ਸਾਰ ਹਾਂ ਵੀਲ ਚੇਅਰ ਤੇ ਮਨ ਮੋਟਾ ਜੇ ਘਰ ਦਾ ਵੀ ਹੈ ਘਰੇ ਵੀ ਬੈਠੇ ਕੰਮ ਨਾ ਵੀ ਕੀ ਮੈਂ ਹੱਤੋ-ਬੱਤ ਮੈਂ ਇੱਥੇ ਆ ਜਾਂਦੇ ਨੇ ਬੱਚੇ ਛੱਡ ਜਾਂਦੇ ਨੇ ਯਾਨੀ ਮੈਂ ਚੱਲ ਨਹੀਂ ਸਕਦਾ ਹੁਣ ਜੇ ਮੈਂ ਕਹਾ ਵੀ ਇੱਥੋਂ ਮੈਨੂੰ ਕੋ ਪਿੰਡ ਦਾ ਕਰਦਿਆਂ ਤੋਂ ਇਲਾਵਾ ਮੈਨੂੰ ਕੋਈ ਨਹੀਂ ਅੱਛਾ ਲੱਗਦਾ ਨਿਰਾਸ਼ਾ ਹੁੰਦੀ ਹੈ ਮਨੋਂ ਇਹ ਚੀਜ਼ ਨਿਰਾਸ਼ਾ ਹੀ ਹੈ ਇਹ ਭਾਸ਼ਾ ਤੱਕ ਆਦੀ ਹੈ ਹੌਸਲਾ ਕਾਦਾ ਹੁੰਦਾ ਅੰਦਰ ਉਹਦਾ ਬੰਦਾ ਟੁੱਟਦਾ ਹੀ ਹੈ ਜੇ ਕੰਮ ਛੁੱਟ ਜਾਵੇ ਬੰਦੇ ਦਾ ਤਾਂ ਉਹ ਵੈਸੇ ਹੀ ਸੱਦ ਵਿੱਚ ਚੱਲ ਜਾਂਦਾ ਤੁਸੀਂ ਤਾਂ ਕੰਮ ਕਰ ਨਹੀਂ ਸਕਦੇ ਕਰ ਨਹੀਂ ਸਕਦਾ ਉਹ ਤਾਂ ਚੰਗੇ ਭਲੇ ਜੀ ਬੰਦਾ ਬੰਦਾ 4 ਦਿਨ ਬਿਮਾਰ ਉਹ ਨਹੀਂ ਨਹੀਂ ਪੁੱਛਦਾ ਮੈਂ ਤਾਂ ਫੇਰ 3 ਸਾਲ ਦਾ ਬੈਠਾ ਕਿਹਨੂੰ ਬਣਾਣਾ ਚਾਹੁੰਦੇ ਸੀ ਜੀ ਸਰ ਜੀ ਬੱਚੇ ਮੈਂ ਤਾਂ ਹੁਣ ਆਪਦੇ ਬੱਚਿਆਂ ਨੂੰ ਮੈਂ ਤਾਂ ਇੱਕ ਤਾਂ ਆਪਣੇ ਆਪ ਪੁਲਿਸ ਦੀ ਨੌਕਰੀ ਕਰਨਾ ਚਾਹੁੰਦਾ ਤੇ ਪੜਾਉਣਾ ਚਾਹੁੰਦਾ ਪੜਦੀ ਉਹ ਆਪਦੇ ਖਰਚ ਤੇ ਆਪ ਪੜਦੀ ਆਪ ਦਾ ਢੜੀ ਜੁੱਤਾ ਲਾਏ ਹੁੰਦੇ ਮੈਂ ਕਿਹਾ ਭਾਈ ਤੁਸੀਂ ਆਪਦਾ ਪੜ ਲਓ ਜੀ ਪੜੂਗੇ ਨਹੀਂ ਪੜਾਂਗੇ ਭਾਈ ਵੱਡੀ ਬੇਟੀ ਨੇ ਤਾਂ ਛੱਡਤੀ ਸੀ ਸਾਰਾ ਕੁਝ ਪੜਾਈ ਛੱਡ ਸੀ ਹੂੰ ਨੇ ਪੜਾਈ ਛੱਡ ਕੇ ਮੇਰੇ ਤੇ ਹੀ ਰਹੀ ਹੈ ਮਤਲਬ ਜੇ ਸਹੀ ਹੁੰਦੇ ਫਿਰ ਉਹਨਾਂ ਨੂੰ ਵਧੀਆ ਫਿਊਚਰ ਜਿਹੜਾ ਬਣਾਉਂਦੇ ਵਧੀਆ ਫਿਊਚਰ ਮਿਲ ਜਾਂਦਾ ਹੁਣ ਕੀ ਅਪੀਲ ਕਰਦੇ ਆ ਫਿਰ ਲੋਕਾਂ ਨੂੰ ਲੋਕਾਂ ਮੈਂ ਤਾਂ ਇਹ ਅਪੀਲ ਕਰਦਾਂ ਵੀ ਮੈਨੂੰ ਕੋ ਸਮਰਥਨ ਮਿਲੇ ਮਿਲ ਜੇ ਕਿਤੇ ਪਾਸੋਂ ਵੀ ਮੈਂ ਆਪਦਾ ਕੰਮ ਕਰਨ ਜੋਗਾ ਹੋ ਜਾ ਮੈਂ ਮੇਰੇ ਤੇ ਹੀ ਚਾਹਨਾ ਵੀ ਕਿਸੇ ਪਾਸੋਂ ਮਿਲੇ ਵੀ ਚਲ ਮੈਂ ਆਪਦਾ ਰੋਟੀ ਪਾਣੀ ਆਪਦਾ ਖਾਣ ਜੋਗਾ ਹੋ ਜਾ ਵੀ ਕਿਸੇ ਦੇ ਆਸਰੇ ਦੇ ਨਾ ਬਣ